ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਕਰਮੋ ਭਾਗ ਤੀਜਾ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਘਰ ਦੀ ਦੇਹਲੀ ਲੰਘਣ ਤੋਂ ਬਾਅਦ ਉਹ ਬੂਹੇ ਲੱਗੇ ਲੱਕੜ ਦੇ ਦਰਵਾਜ਼ੇ ਵਿੱਚੋਂ ਟੁੱਟ ਕੇ ਨਿਕਲੀਆਂ ਫੱਟੀਆਂ ਨੂੰ ਦੇਖ ਰਿਹਾ ਸੀ, ਜਿਨ੍ਹਾਂ ਵਿੱਚੋਂ ਲੰਘਦੀ ਹਵਾ ਜਿਵੇਂ ਜੱਸੇ ਨੂੰ ਘਰ ਅੰਦਰ ਆਉਣ ਤੇ ਉਸ ਦਾ ਸਵਾਗਤ ਕਰ ਰਹੀ ਸੀ। ਥੋੜ੍ਹਾ ਅੱਗੇ ਲੰਘਣ ਤੇ ਰਾਹ ਵਿੱਚ ਬਣੇ ਸਤੀਰਾਂ ਦੇ ਬਰਾਂਡੇ ਵਿੱਚ ਬਾਣ ਵਾਲੇ ਮੰਜੇ ਉੱਪਰ ਪਿਆ ਇੱਕ ਸੁੱਕਿਆ ਜਿਹਾ ਆਦਮੀ, ਜੋ ਕਿਸੇ ਡੂੰਘੀ ਸੋਚ ਵਿੱਚ ਬੈਠਾ ਧਰਤੀ ਵੱਲ ਵੇਖੀ ਜਾ ਰਿਹਾ ਸੀ, ਜਿਸ ਨੂੰ ਜੱਸੇ ਵੱਲੋਂ ਬੁਲਾਈ ਫਤਿਹ ਵੀ ਸੁਣਾਈ ਨਹੀਂ ਦਿੱਤੀ, ਉਸ ਵੱਲ ਵੇਖਦਾ ਹੋਇਆ ਜੱਸਾ ਚੁੱਲ੍ਹੇ ਦੇ ਬਣੇ ਓਟੇ ਕੋਲ ਜਾ ਖੜ੍ਹਾ ਹੋਇਆ ਤੇ ਆਖਣ ਲੱਗਾ, "ਜੀ ਇਹ ਝੋਲਾ ਕਿੱਥੇ ਰੱਖਣਾ ਹੈ?" ਕਰਮੋ ਜੱਸੇ ਦੀ ਆਵਾਜ਼ ਸੁਣ ਕੇ ਘਬਰਾ ਗਈ ਤੇ ਇੰਨੇ ਨੂੰ ਤਾਰੋ ਆ ਗਈ। "ਪੁੱਤ, ਇੱਥੇ ਹੀ ਰੱਖ ਦੇ ਝੋਲਾ, ਆਜਾ ਮੰਜੇ ਤੇ ਬਹਿ ਜਾ। ਕਰਮੋ ਦੁੱਧ ਗਰਮ ਕਰ ਰਹੀ ਆ, ਇੰਨੇ ਤੂੰ ਥੋੜ੍ਹਾ ਆਰਾਮ ਕਰ ਲਾ ਤੇ ਹੁਣ ਦੁੱਧ ਪੀ ਕੇ ਹੀ ਘਰ ਨੂੰ ਜਾਵੀਂ।" ਤਾਰੋ ਅੰਦਰੋਂ ਮੰਜਾ ਕੱਢ ਕੇ ਲਿਆਉਂਦੀ ਹੋਈ ਬੋਲੀ। "ਹਾਂਜੀ ਬੇਬੇ, ਆਜੋ ਤੁਸੀਂ ਵੀ ਬਹਿ ਜਾਓ, ਨਾਲੇ ਉਹ ਕੌਣ ਨੇ ਜੋ ਬਰਾਂਡੇ ਵਿੱਚ ਮੰਜੇ ਤੇ ਬੈਠੇ ਨੇ?" ਜੱਸਾ ਤਾਰੋ ਨੂੰ ਪੁੱਛਣ ਲੱਗਿਆ। "ਉਹ ਤਾਂ ਪੁੱਤ ਕਰਮੋ ਦੇ ਬਾਪੂ ਜੀ ਨੇ। ਉਹ ਤਾਂ ਜਦੋਂ ਦੀ ਕਰਮੋ ਦੀ ਮਾਂ ਇਸ ਦੁਨੀਆਂ ਤੋਂ ਗਈ ਹੈ, ਉਦੋਂ ਦਾ ਵਿਚਾਰਾ ਐਵੇਂ ਹੋ ਗਿਆ। ਪਹਿਲਾਂ ਤਾਂ ਵਧੀਆ ਹੁੰਦਾ ਸੀ, ਭਰਵੇਂ ਜੁੱਸੇ ਵਾਲਾ, ਬਿਲਕੁਲ ਤੇਰੇ ਵਰਗਾ। ਇਹਦੀ ਮਾਂ ਦੇ ਵਿਯੋਗ ਵਿੱਚ ਵਿਚਾਰਾ ਐਵੇਂ ਹੋ ਗਿਆ, ਕੰਮ-ਕਾਰ ਕਰਨਾ ਤਾਂ ਜਿਵੇਂ ਭੁੱਲ ਹੀ ਗਿਆ ਹੋਵੇ।" ਤਾਰੋ ਜੱਸੇ ਨੂੰ ਦੱਸਦੀ ਹੋਈ ਬੋਲੀ। "ਲੈ ਬੇਬੇ, ਆਹ ਦੁੱਧ ਪੀ ਲਵੋ, ਨਾਲੇ ਮੈਂ ਦੁੱਧ ਬਾਪੂ ਨੂੰ ਵੀ ਫੜਾ ਆਉਣੀ ਆਂ।" ਇਹ ਕਹਿ ਕੇ ਕਰਮੋ ਦੁੱਧ ਦਾ ਗਲਾਸ ਆਪਣੇ ਬਾਪੂ ਨੂੰ ਫੜਾਉਣ ਚਲੀ ਗਈ ਤੇ ਦੁੱਧ ਫੜਾ ਕੇ ਅੰਦਰ ਨੂੰ ਚਲੀ ਗਈ। ਜੱਸੇ ਨੂੰ ਤਾਰੋ ਨੇ ਦੁੱਧ ਦਾ ਗਲਾਸ ਫੜਾ ਦਿੱਤਾ ਤੇ ਦੁੱਧ ਪੀਣ ਨੂੰ ਕਿਹਾ। ਜੱਸਾ ਵੀ ਦੁੱਧ ਪੀ ਰਿਹਾ ਸੀ ਤੇ ਸੋਚ ਰਿਹਾ ਸੀ, ਕੇਵਲ ਉਹ ਹੀ ਇਸ ਦੁਨੀਆਂ ਤੇ ਦੁਖੀ ਨਹੀਂ, ਸਭ ਪਾਸੇ ਇੱਕੋ ਜਿਹੇ ਹੀ ਹਾਲ ਨੇ। "ਪੁੱਤ, ਸੁੱਖ ਨਾਲ ਤਾਂ ਹੁਣ ਵਿਆਹੁਣ ਜੋਗਾ ਹੋ ਗਿਆ ਤੂੰ, ਕੋਈ ਰਿਸ਼ਤਾ ਵਗੈਰਾ ਨਹੀਂ ਦੇਖਿਆ ਤੇਰੇ ਘਰਦਿਆਂ ਨੇ?" ਤਾਰੋ ਨੇ ਹਾਸੇ ਨਾਲ ਜੱਸੇ ਨੂੰ ਪੁੱਛਿਆ। "ਜਦੋਂ ਦਾ ਬਾਪੂ ਗੁਜ਼ਰਿਆ ਹੈ ਬੇਬੇ, ਉਦੋਂ ਦੀ ਮਾਤਾ ਜੀ ਬਿਮਾਰ ਰਹਿਣ ਲੱਗ ਪਏ ਨੇ ਤੇ ਉਦੋਂ ਦੇ ਸ਼ਰੀਕੇ ਵਾਲੇ ਵੀ ਪਾਸਾ ਜਿਹਾ ਵੱਟ ਗਏ ਨੇ। ਬਸ ਏਦਾਂ ਕਦੇ ਸੋਚਿਆ ਹੀ ਨਹੀਂ ਫਿਰ ਕਦੋਂ ਵਿਆਹ ਬਾਰੇ।" ਜੱਸੇ ਨੇ ਤਾਰੋ ਨੂੰ ਜਵਾਬ ਦਿੱਤਾ। "ਅੱਛਾ ਪੁੱਤ, ਤੇਰੇ ਸ਼ਰੀਕੇ ਵਿੱਚ ਕੌਣ-ਕੌਣ ਨੇ?" ਤਾਰੋ ਨੇ ਫਿਰ ਪੁੱਛਿਆ। "ਬੇਬੇ, ਮੇਰੇ ਸ਼ਰੀਕੇ ਵਿੱਚ ਦੋ ਮੇਰੇ ਚਾਚੇ ਤੇ ਇੱਕ ਚਾਚੀ ਨੇ। ਉਹਨਾਂ ਦੇ ਅੱਗੋਂ ਦੋ ਮੁੰਡੇ ਨੇ ਜੋ ਮੇਰੇ ਤੋਂ ਥੋੜ੍ਹੇ ਛੋਟੇ ਨੇ।" ਜੱਸੇ ਨੇ ਜਵਾਬ ਦਿੱਤਾ। "ਪੁੱਤ, ਦੋਵੇਂ ਵਿਆਹੇ ਹੋਏ ਨੇ ਤੇਰੇ ਚਾਚੇ?" ਤਾਰੋ ਨੇ ਪੁੱਛਿਆ। "ਨਹੀਂ ਬੇਬੇ, ਜੋ ਛੋਟਾ ਮੇਰਾ ਚਾਚਾ ਉਹ ਤਾਂ ਵਿਚਾਰਾ ਸਿੱਧਰਾ ਜਿਹਾ, ਜਿਹਨੂੰ ਆਹ ਦੁਨੀਆਂ ਨਾਲ ਕੋਈ ਮਤਲਬ ਨਹੀਂ। ਜਿਵੇਂ ਉਹਨੂੰ ਕੋਈ ਆਖ ਦਿੰਦਾ, ਉਹ ਤਾਂ ਉਵੇਂ ਹੀ ਕਰਦਾ। ਉਹ ਤਾਂ ਬਸ ਜਿਵੇਂ ਰੱਬ ਦਾ ਹੀ ਬੰਦਾ।" ਇਹ ਆਖ ਕੇ ਜੱਸੇ ਨੇ ਦੁੱਧ ਪੀ ਕੇ ਗਲਾਸ ਹੇਠਾਂ ਰੱਖ ਦਿੱਤਾ। "ਚੱਲ ਕੋਈ ਨਾ ਪੁੱਤ, ਐਵੇਂ ਫਿਕਰ ਨਾ ਕਰਿਆ ਕਰ।
ਹੁਣ ਖ਼ਿਆਲ ਨਾਲ ਜਾਵੀਂ ਘਰ ਨੂੰ, ਰਾਹ ਵਿੱਚ ਕਿਸੇ ਕੋਲ ਖੜ੍ਹੀਂ ਨਾ ਐਵੇਂ ਵਾਧੂ ਦਾ।" ਤਾਰੋ ਜੱਸੇ ਨੂੰ ਕਹਿਣ ਲੱਗੀ। ਜੱਸਾ ਖੜ੍ਹਾ ਹੋ ਕੇ ਜਾਣ ਲਈ ਤਾਰੋ ਤੋਂ ਆਗਿਆ ਮੰਗਣ ਲੱਗਾ ਤੇ ਅੰਦਰ ਵੱਲ ਨੂੰ ਦੇਖਣ ਲੱਗਾ ਤੇ ਵੇਖ ਕੇ ਜੱਸਾ ਬਾਹਰ ਨੂੰ ਤੁਰ ਪਿਆ। ਜੱਸੇ ਦੇ ਜਾਣ ਦੀ ਗੱਲ ਸੁਣ ਕਰਮੋ ਵੀ ਬਾਹਰ ਵੱਲ ਨੂੰ ਜਾਣ ਲੱਗੀ ਤੇ ਪਿੱਛੋਂ ਜਾਂਦੇ ਜੱਸੇ ਨੂੰ ਦੇਖਣ ਲੱਗ ਪਈ। ਬਾਹਰ ਜਾ ਕੇ ਜੱਸੇ ਨੇ ਗੱਡੇ ਨੂੰ ਹੱਕ ਦਿੱਤਾ ਤੇ ਪਿੰਡ ਵੱਲ ਨੂੰ ਚੱਲ ਪਿਆ। ਜੱਸੇ ਦੇ ਜਾਣ ਤੋਂ ਬਾਅਦ ਕਰਮੋ ਅੰਦਰ ਮੰਜੇ 'ਤੇ ਆ ਕੇ ਪੈ ਗਈ ਤੇ ਜੱਸੇ ਬਾਰੇ ਸੋਚਣ ਲੱਗ ਪਈ। ਮੰਜੇ 'ਤੇ ਪਈ ਕਰਮੋ ਜੱਸੇ ਬਾਰੇ ਸੋਚ ਰਹੀ ਸੀ ਕਿ ਇੱਥੇ ਹਰ ਕੋਈ ਕਿਸੇ ਨਾ ਕਿਸੇ ਦੁੱਖ ਅੰਦਰ ਦੁਖੀ ਹੈ। ਕੋਈ ਉਸ ਦੁੱਖ ਨੂੰ ਲੋਕਾਂ ਸਾਹਮਣੇ ਫਰੋਲ ਲੈਂਦਾ ਹੈ ਤੇ ਕੋਈ ਆਪਣੇ ਅੰਦਰ ਰੱਖ ਕੇ ਉਸ ਦੀ ਅੱਗ ਵਿੱਚ ਧੁਖਦਾ ਰਹਿੰਦਾ ਹੈ। ਜਿਵੇਂ ਜੱਸਾ ਵੀ ਆਪਣੇ ਪਿਓ ਦੇ ਜਾਣ ਤੋਂ ਬਾਅਦ ਆਪਣੀ ਬਿਮਾਰ ਹੋਈ ਮਾਂ ਦੀ ਫਿਕਰ ਵਿੱਚ ਦੁਖੀ ਹੈ ਤੇ ਲੋੜ ਪੈਣ 'ਤੇ ਆਪਣਿਆਂ ਵੱਲੋਂ ਵੱਟੇ ਪਾਸੇ ਕਰਕੇ ਉਹ ਆਪਣੀ ਜ਼ਿੰਦਗੀ ਨੂੰ ਜਿਵੇਂ ਜਿਉਣਾ ਹੀ ਭੁੱਲ ਗਿਆ ਹੈ। ਕਰਮੋ ਹੁਣ ਜੱਸੇ ਦੇ ਖ਼ਿਆਲਾਂ ਵਿੱਚ ਡੁੱਬੀ ਉਸ ਨੂੰ ਯਾਦ ਕਰ ਰਹੀ ਹੁੰਦੀ ਆ ਕਿ ਇੰਨੇ ਨੂੰ ਤਾਰੋ ਬੇਬੇ ਅੰਦਰ ਆ ਜਾਂਦੀ ਆ। "ਕੁੜੇ ਕਰਮੋ, ਆਹ ਚਿੱਟੇ ਰੰਗ ਦੀ ਬੋਰੀ ਵਿੱਚ ਭਲਾ ਆਪਣਾ ਸਮਾਨ ਆ? ਪਰ ਆਪਾਂ ਤਾਂ ਬੱਸ ਦੋ ਬੋਰੀਆਂ ਹੀ ਸਮਾਨ ਦੀਆਂ ਲੈ ਕੇ ਆਏ ਸੀ। ਕੁੜੇ, ਜਲਦੀ-ਜਲਦੀ 'ਚ ਕਿਧਰੇ ਜੱਸਾ ਤਾਂ ਨਹੀਂ ਇਹ ਸਮਾਨ ਭੁੱਲ ਗਿਆ?" ਕਰਮੋ ਜਲਦੀ ਨਾਲ ਮੰਜੇ ਤੋਂ ਖੜ੍ਹੀ ਹੁੰਦੀ ਹੈ ਤੇ ਦੇਖਦੀ ਹੈ। "ਹਾਂ ਬੇਬੇ, ਇਹ ਸਮਾਨ ਤਾਂ ਆਪਣਾ ਨਹੀਂ, ਸ਼ਾਇਦ ਇਹ ਸਮਾਨ ਵਾਲੀ ਬੋਰੀ ਉਹ ਗੱਡੇ ਵਾਲਾ ਹੀ ਭੁੱਲ ਗਿਆ ਜਲਦੀ-ਜਲਦੀ 'ਚ," ਕਰਮੋ ਨੇ ਜਵਾਬ ਦਿੱਤਾ। "ਹੁਣ ਤਾਂ ਉਹ ਬਹੁਤ ਦੂਰ ਲੰਘ ਗਿਆ ਹੋਣਾ ਵਿਚਾਰਾ। ਨਾਲੇ ਆਪਾਂ ਨੇ ਉਦੋਂ ਵੀ ਨਹੀਂ ਦੇਖਿਆ ਜਦੋਂ ਉਹ ਸਮਾਨ ਉਤਾਰ ਰਿਹਾ ਸੀ," ਤਾਰੋ ਕਹਿਣ ਲੱਗੀ। "ਚੱਲ ਬੇਬੇ, ਹੁਣ ਆਪਾਂ ਕੀ ਕਰ ਸਕਦੇ ਆਂ? ਆਪਾਂ ਤਾਂ ਉਹਦਾ ਕੋਈ ਥਾਂ ਪਤਾ ਵੀ ਨਹੀਂ ਜਾਣਦੇ ਵੀ ਬਾਪੂ ਨੂੰ ਇਹ ਬੋਰੀ ਛੱਡਣ ਲਈ ਕਹਿ ਦਈਏ," ਕਰਮੋ ਨੇ ਤਾਰੋ ਨੂੰ ਕਿਹਾ। "ਚੱਲ ਕੋਈ ਨਾ, ਅੰਦਰ ਸਾਂਭ ਕੇ ਰੱਖ ਲੈਂਦੇ ਆਂ, ਜਦੋਂ ਕਦੇ ਆਇਆ ਆਪਾਂ ਵਾਪਸ ਫੜਾ ਦੇਵਾਂਗੇ। ਨਾਲੇ ਹੁਣ ਤੂੰ ਵੀ ਖੜ੍ਹੀ ਹੋ ਤੇ ਘਰ ਦੇ ਕੰਮ ਕਰ ਲਾ, ਫਿਰ ਹਨੇਰਾ ਹੋ ਜਾਣਾ ਤੇ ਠੰਡ ਵੀ ਉਤਰ ਜਾਣੀ ਆ।" ਤਾਰੋ ਇਹ ਕਹਿ ਕੇ ਵਾਪਸ ਚਲੀ ਗਈ। ਦੂਜੇ ਪਾਸੇ ਜੱਸਾ ਗੱਡੇ ਨੂੰ ਹੱਕਦਾ ਜਾਂਦਾ ਸੀ ਤੇ ਨਾਲੇ ਆਪਣੇ ਆਪ ਨਾਲ ਕਰਮੋ ਬਾਰੇ ਗੱਲਾਂ ਕਰਦਾ ਜਾਂਦਾ ਸੀ ਕਿ ਅੱਜ ਤੱਕ ਉਸਨੇ ਕਰਮੋ ਵਰਗੀ ਕੁੜੀ ਨਹੀਂ ਦੇਖੀ, ਜਿਸਨੇ ਉਸ ਕੋਲੋਂ ਸ਼ਰਮਾਉਂਦੇ ਹੋਏ ਉਸ ਅੱਗੋਂ ਨੀਵੀਂ ਨਹੀਂ ਚੁੱਕੀ ਤੇ ਸਾਰੇ ਸਿਰ ਨੂੰ ਆਪਣੀ ਚੁੰਨੀ ਨਾਲ ਢੱਕ ਕੇ ਰੱਖਿਆ। ਜੱਸਾ ਆਪਣੇ ਆਪ ਨਾਲ ਹੀ ਕਰਮੋ ਦੀਆਂ ਸਿਫ਼ਤਾਂ ਕਰਦਾ ਜਾ ਰਿਹਾ ਸੀ ਤੇ ਜਦੋਂ ਦਾ ਉਸਦਾ ਬਾਪੂ ਇਸ ਦੁਨੀਆਂ ਤੋਂ ਗਿਆ ਹੈ, ਉਹ ਕਈ ਦਿਨਾਂ ਬਾਅਦ ਅੱਜ ਇੰਨਾ ਖੁਸ਼ ਹੋਇਆ ਸੀ। ਉਹ ਕਰਮੋ ਦੀ ਲੰਮੇਰੀ ਗੁੱਤ ਨੂੰ ਯਾਦ ਕਰਕੇ ਉਸ ਦੀ ਸਿਫ਼ਤ ਕਰ ਰਿਹਾ ਸੀ। ਜਦੋਂ ਕਰਮੋ ਤੁਰਦੀ ਸੀ ਤਾਂ ਉਸ ਦੀ ਗੁੱਤ ਜਿਵੇਂ ਹਵਾਵਾਂ ਦੇ ਨਾਲ ਗੱਲਾਂ ਕਰਦੀ ਸੀ ਤੇ ਉਸਦੇ ਵਾਲਾਂ ਵਿੱਚੋਂ ਆਉਂਦੀ ਮਹਿਕ ਜਿਵੇਂ ਕਿਸੇ ਇਤਰ ਦਾ ਛਿੜਕਾਅ ਕਰ ਰਹੀ ਸੀ। ਉਸਦੇ ਸਿਰ ਉੱਪਰ ਲਈ ਚੁੰਨੀ ਜਿਵੇਂ ਸਾਰੀ ਕਾਇਨਾਤ ਦੀ ਸੰਗ ਨੂੰ ਆਪਣੇ ਹੇਠਾਂ ਲੁਕਾ ਰੱਖਿਆ ਸੀ।
ਉਹ ਤੁਰ ਰਹੀ ਸੀ, ਜਿਵੇਂ ਧਰਤੀ ਉਸਦੇ ਪੈਰ ਪੱਬਾਂ ਨੂੰ ਹੁਲਾਰੇ ਦੇ ਕੇ ਉਸਦੀ ਚਾਲ ਵਿੱਚ ਮੜਕ ਭਰ ਰਹੀ ਸੀ। ਪਰ ਜੱਸੇ ਨੇ ਉਸਦੇ ਚਿਹਰੇ ਨੂੰ ਜਦੋਂ ਵੇਖਿਆ ਸੀ ਤਾਂ ਲੱਗਦਾ ਸੀ ਜਿਵੇਂ ਕਰਮੋ ਦਾ ਹਾਸਾ ਬਹੁਤ ਸਮਾਂ ਪਹਿਲਾਂ ਹੀ ਉਸਦੇ ਚਿਹਰੇ ਤੋਂ ਰੁਖ਼ਸਤ ਹੋ ਕੇ ਕਿਸੇ ਡੂੰਘੇ ਜਿਹੇ ਕੋਨੇ ਵਿੱਚ ਦੱਬ ਗਿਆ ਹੋਵੇ। ਉਸਦੇ ਚਿਹਰੇ ਦੀ ਰੌਣਕ ਨੂੰ ਜਿਵੇਂ ਫਿਕਰਾਂ ਦਾ ਬੋਝ ਨਿੱਤ ਮੁਹਾਰੇ ਆਣ ਦੱਬ ਲੈਂਦਾ ਹੈ ਤੇ ਉਹ ਫੇਰ ਭੁੱਲ ਜਾਂਦੀ ਹੈ ਆਪਣੀ ਹੋਂਦ ਨੂੰ ਤੇ ਚੁੱਕ ਲੈਂਦੀ ਹੈ ਆਪਣੇ ਅੰਦਰ ਦਬੀਆਂ ਫਿਕਰਾਂ ਦਾ ਭਾਰ ਤੇ ਜਿਵੇਂ ਲੁਕਾ ਲੈਂਦੀ ਹੈ ਆਪਣੇ 'ਤੇ ਚੜ੍ਹ ਕੇ ਆਈ ਜਵਾਨੀ ਨੂੰ। ਫੇਰ ਉਹ ਦੂਰ ਹੁੰਦੀ ਜਾਪਦੀ ਹੈ ਛਮਕਾਂ ਮਾਰਦੀ ਜਵਾਨੀ ਤੋਂ। ਇੰਨੇ ਨੂੰ ਜੱਸੇ ਨੂੰ ਬਰਾਂਡੇ ਵਿੱਚ ਬੈਠਾ ਨਾਜ਼ੁਕ ਜਿਹੇ ਸਰੀਰ ਦਾ ਆਦਮੀ, ਜਿਵੇਂ ਉਹ ਇਸ ਦੁਨੀਆਂ ਤੋਂ ਪਾਰ ਦੀ ਫਿਕਰ ਕਰਦਾ ਹੋਇਆ ਕੋਈ ਨਵੀਂ ਹੀ ਕਹਾਣੀ ਸਿਰਜ ਰਿਹਾ ਹੋਵੇ ਤੇ ਜਿਵੇਂ ਉਹਨੂੰ ਇੱਥੋਂ ਕਿਧਰੇ ਜਾਣ ਦੀ ਕਾਹਲੀ ਹੋਵੇ, ਪਰ ਉਹ ਕਿਸੇ ਮਜਬੂਰੀ ਕਾਰਨ ਕਿਸੇ ਨੇ ਰੋਕ ਰੱਖਿਆ ਹੋਵੇ। ਜੱਸੇ ਨੂੰ ਮੁੜ-ਮੁੜ ਯਾਦ ਆਉਂਦਾ ਹੈ ਉਸਦਾ ਚਿਹਰਾ, ਜਿਸਨੇ ਜੱਸੇ ਵੱਲ ਵੇਖ ਕੇ ਆਪਣੇ ਚਿਹਰੇ ਦਾ ਕੋਈ ਹਾਵ-ਭਾਵ ਹੀ ਨਹੀਂ ਬਦਲਿਆ ਸੀ ਤੇ ਬੱਸ ਬੈਠਾ ਰਿਹਾ ਬਾਹਰ ਨੂੰ ਮੂੰਹ ਕਰਕੇ। ਜਿਵੇਂ-ਜਿਵੇਂ ਜੱਸਾ ਪਿੰਡ ਦੇ ਨੇੜੇ ਜਾ ਰਿਹਾ ਸੀ, ਉਵੇਂ-ਉਵੇਂ ਠੰਢ ਵਧ ਰਹੀ ਸੀ। ਸ਼ਾਮ ਜਿਹੀ ਹੋ ਗਈ ਸੀ ਤੇ ਇੰਨੇ ਨੂੰ ਜੱਸਾ ਪਿੰਡ ਦੀ ਫਿਰਨੀ 'ਤੇ ਪਹੁੰਚ ਜਾਂਦਾ ਹੈ। ਹੁਣ ਵੀ ਉਹ ਕਰਮੋ ਬਾਰੇ ਸੋਚਦਾ-ਸੋਚਦਾ ਘਰ ਪਹੁੰਚ ਜਾਂਦਾ ਹੈ। ਆ ਗਿਆ ਪੁੱਤ ਜੱਸੇ, ਲੈ ਆਇਆ ਸੌਦਾ? ਚੱਲ ਵੇਲੇ ਨਾਲ ਹੀ ਆ ਗਿਆ ਸ਼ਹਿਰ ਤੋਂ, ਨਹੀਂ ਤਾਂ ਹਨੇਰਾ ਹੋ ਜਾਣਾ ਸੀ ਤੇ ਠੰਢ ਵੀ। ਮੈਂ ਤਾਂ ਤੈਨੂੰ ਕਦੋਂ ਦੀ ਉਡੀਕ ਰਹੀ ਸੀ ਵੀ ਪਤਾ ਨਹੀਂ ਕਦੋਂ ਕੁ ਆਉਣਾ ਜੱਸੇ ਨੇ। ਘਰ ਦੇ ਬਾਹਰ ਵਾਲੇ ਬੂਹੇ 'ਤੇ ਖੜ੍ਹੀ ਜੀਤੋ ਨੇ ਕਿਹਾ। ਆ ਗਿਆ ਤੇਰਾ ਜੱਸਾ ਬੇਬੇ ਹੁਣ, ਸ਼ਹਿਰ ਗਿਆ ਸੀ, ਵੇਲਾ ਕੁਵੇਲਾ ਤਾਂ ਹੋ ਹੀ ਜਾਂਦਾ ਗਿਆਂ ਨੂੰ। ਅੱਜ ਸਮਾਨ ਜਲਦੀ ਮਿਲ ਗਿਆ ਤੇ ਮੈਂ ਜਲਦੀ ਆ ਗਿਆ, ਨਾਲੇ ਠੰਢ ਉਤਰਨ ਵਾਲੀ ਸੀ ਤੇ ਮੈਂ ਕਾਹਲੀ ਨਾਲ ਸਮਾਨ ਲਿਆ, ਕਾਹਲੀ ਨਾਲ ਪਿੰਡ ਨੂੰ ਆ ਗਿਆ, ਜੱਸੇ ਨੇ ਹੱਸਦੇ ਹੋਏ ਕਿਹਾ। ਤੇਰਾ ਬਾਪੂ ਜਦੋਂ ਜਾਂਦਾ ਸੀ ਸ਼ਹਿਰ, ਉਹ ਤਾਂ ਕੁਵੇਲਾ ਹੀ ਕਰਕੇ ਆਉਂਦਾ ਸੀ ਤੇ ਜਦੋਂ ਮੈਂ ਉਹਨੂੰ ਲੜਨ ਲੱਗਦੀ ਤਾਂ ਹੱਸ ਕੇ ਆਖਦਾ, ਲੈ ਭਾਗਵਾਨੇ, ਬੰਦਾ ਹੁਣ ਸ਼ਹਿਰ ਗਿਆ ਸਮਾਂ ਤਾਂ ਲੱਗ ਹੀ ਜਾਂਦਾ, ਨਾਲੇ ਫਿਰ ਮਿਲਣਾ ਹੁੰਦਾ ਸ਼ਹਿਰ ਵੀ ਪਿਆਰ ਕਰਨ ਵਾਲਿਆਂ ਨੂੰ ਤੇ ਖ਼ਬਰਸਾਰ ਵੀ ਲੈਣੀ ਹੁੰਦੀ ਐ ਸ਼ਹਿਰ ਦੀ, ਜੀਤੋ ਜੱਸੇ ਨੂੰ ਕਹਿਣ ਲੱਗੀ। ਹਾਂ ਬੇਬੇ, ਪੁੱਛਦੇ ਸੀ ਸ਼ਹਿਰ ਵਾਲੇ ਬਾਪੂ ਬਾਰੇ ਤੇ ਯਾਦ ਕਰਦੇ ਸੀ। ਇਹ ਕਹਿ ਕੇ ਜੱਸਾ ਅੰਦਰ ਨੂੰ ਗੱਡਾ ਲੈ ਜਾਂਦਾ ਹੈ ਤੇ ਜੀਤੋ ਵੀ ਹੌਂਕਾ ਜਿਹਾ ਭਰ ਕੇ ਬਾਹਰ ਵਾਲਾ ਬੂਹਾ ਬੰਦ ਕਰਕੇ ਅੰਦਰ ਆ ਜਾਂਦੀ ਹੈ। ਜੱਸਾ ਗੱਡੇ ਵਿੱਚੋਂ ਸਮਾਨ ਉਤਾਰ ਕੇ ਬਲਦਾਂ ਨੂੰ ਅੰਦਰ ਬਰਾਂਡੇ ਵਿੱਚ ਬੰਨ੍ਹ ਕੇ ਬਾਕੀ ਪਸ਼ੂਆਂ ਨਾਲ ਉਹਨਾਂ ਨੂੰ ਚਾਰਾ ਪਾ ਦਿੰਦਾ ਹੈ। ਚੁੱਲ੍ਹੇ ਪਏ ਗਰਮ ਪਾਣੀ ਦੇ ਪਤੀਲੇ ਵਿੱਚੋਂ ਗਰਮ ਪਾਣੀ ਭਰ ਕੇ ਨਹਾਉਣ ਚਲਿਆ ਜਾਂਦਾ ਹੈ। ਜੱਸੇ ਦੀ ਮਾਂ ਜੀਤੋ ਇੰਨੇ ਨੂੰ ਚੁੱਲ੍ਹੇ ਕੋਲ ਬੈਠ ਕੇ ਆਟਾ ਗੁੰਨ੍ਹਣ ਲੱਗਦੀ ਹੈ। ਉਹ ਆਟਾ ਗੁੰਨ੍ਹਦੀ ਹੋਈ ਅੱਜ ਜੱਸੇ ਦੇ ਚਿਹਰੇ 'ਤੇ ਪਹਿਲਾਂ ਨਾਲੋਂ ਖੁਸ਼ੀ ਮਹਿਸੂਸ ਕਰਦੀ ਹੈ ਤੇ ਆਪ ਵੀ ਖੁਸ਼ ਜਿਹੀ ਹੋ ਜਾਂਦੀ ਹੈ ਤੇ ਆਟਾ ਗੁੰਨ੍ਹ ਕੇ ਰੋਟੀ ਬਣਾਉਣ ਲੱਗਦੀ ਹੈ।
ਦੂਜੇ ਪਾਸੇ ਹੁਣ ਕਰਮੋ ਨੂੰ ਜੱਸੇ ਦਾ ਹੀ ਖਿਆਲ ਰਹਿੰਦਾ ਹੈ। ਉਹ ਵੀ ਚੁੱਲ੍ਹੇ ਰੋਟੀ ਬਣਾਉਣ ਲੱਗਦੀ ਹੈ। ਇੰਨੇ ਨੂੰ ਤਾਰੋ ਆ ਜਾਂਦੀ ਹੈ। ਤਾਰੋ ਆ ਕੇ ਪਹਿਲਾਂ ਕਰਮੋ ਕੋਲ ਬੈਠ ਜਾਂਦੀ ਹੈ। ਥੋੜ੍ਹੇ ਸਮੇਂ ਬਾਅਦ ਬਿਨਾਂ ਕੁਝ ਬੋਲੇ ਉਹ ਉੱਥੋਂ ਉੱਠ ਕੇ ਬਰਾਂਡੇ ਪਏ ਰਾਮੇ ਕੋਲ ਜਾ ਕੇ ਬੈਠਦੀ ਹੈ। ਉੱਠ ਖੜ੍ਹਾ ਹੋ ਵੇ ਰਾਮ ਪੁੱਤ, ਮੈਂ ਤੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ ਆਪਣੀ ਕਰਮੋ ਬਾਰੇ, ਤਾਰੋ ਰਾਮੇ ਨੂੰ ਉਠਾਉਂਦੀ ਹੋਈ ਕਹਿੰਦੀ ਹੈ। ਰਾਮਾ ਤਾਰੋ ਦੀ ਆਵਾਜ਼ ਸੁਣ ਕੇ ਉੱਠ ਜਾਂਦਾ ਹੈ ਤੇ ਬਹਿ ਜਾਂਦਾ ਹੈ। ਆਹ ਜਦੋਂ ਅਸੀਂ ਸ਼ਹਿਰੋਂ ਆਏ ਸੀ ਭਲਾ ਉਹ ਮੁੰਡਾ ਵੇਖਿਆ ਸੀ ਜੋ ਆਪਣੇ ਘਰ ਸਮਾਨ ਉਤਰਵਾ ਕੇ ਗਿਆ ਸੀ? ਤਾਰੋ ਰਾਮੇ ਨੂੰ ਪੁੱਛਣ ਲੱਗੀ। ਹਾਂ, ਦੇਖਿਆ ਤਾਂ ਸੀ ਬੇਬੇ, ਪਰ ਮੈਨੂੰ ਖਿਆਲ ਨਹੀਂ ਕਿ ਉਹ ਕੌਣ ਸੀ। ਕਿਉਂ, ਕੋਈ ਜਾਣ ਪਛਾਣ ਜਾਂ ਰਿਸ਼ਤੇਦਾਰੀ ਚੋਂ ਸੀ? ਰਾਮੇ ਨੇ ਤਾਰੋ ਨੂੰ ਕਿਹਾ। ਨਹੀਂ, ਜਾਣ ਪਛਾਣ ਦਾ ਤਾਂ ਨਹੀਂ ਸੀ, ਪਰ ਮੈਨੂੰ ਉਹ ਆਪਣੀ ਕਰਮੋ ਲਈ ਬਹੁਤ ਵਧੀਆ ਲੱਗਿਆ। ਸੁਭਾਅ ਦਾ ਤਾਂ ਉਹ ਬਹੁਤ ਨਰਮ ਸੀ, ਕੰਮਕਾਰ ਦਾ ਵੀ ਮੈਨੂੰ ਤਾਂ ਉਹ ਪੂਰਾ ਭੇਤੀ ਲੱਗਿਆ। ਮੈਂ ਕਹਿੰਦੀ ਸੀ ਜੇ ਤੂੰ ਥੋੜ੍ਹਾ ਤੁਰ ਫਿਰ ਕੇ ਭਲਾ ਪਤਾ ਕਰ ਲਵੇਂ ਤਾਂ ਮੈਂ ਆਪਣੇ ਕਰਮੋ ਲਈ ਉਹਨਾਂ ਦੇ ਘਰ ਰਿਸ਼ਤਾ ਲੈ ਕੇ ਜਾਵਾਂਗੀ, ਤਾਰੋ ਰਾਮੇ ਨੂੰ ਕਹਿਣ ਲੱਗੀ। ਓ ਬੇਬੇ, ਅਜੇ ਕਰਮੋ ਨੂੰ ਵਿਆਹੁਣ ਨੂੰ ਕੀ ਹੋਇਆ? ਮੇਰੇ ਕੋਲ ਘਰੇ ਇੱਕ ਉਹ ਹੀ ਤਾਂ ਹੈ ਜਿਹਦੇ ਸਹਾਰੇ ਮੈਂ ਆਪਣੀ ਰਹਿੰਦੀ ਜ਼ਿੰਦਗੀ ਕੱਟ ਰਿਹਾ ਹਾਂ। ਉਹਦਾ ਵਿਆਹ ਕਰਤਾ ਤਾਂ ਮੇਰਾ ਉੱਥੇ ਕੌਣ ਰਹਿ ਜਾਣਾ? ਹੁਣ ਉਹਦੇ ਬਹਾਨੇ ਰੋਟੀ ਤਾਂ ਖਾ ਲੈਨਾਂ, ਰਾਮ ਤਾਰੋ ਨੂੰ ਕਹਿਣ ਲੱਗਿਆ। ਤੈਨੂੰ ਤਾਂ ਅਜੇ ਕੋਈ ਫਿਕਰ ਹੀ ਨਹੀਂ ਕਰਮੋ ਦਾ ਕਾਰਜ ਕਰਨ ਦਾ। ਇੱਥੇ ਘਰੇ ਤੂੰ ਤਾਂ ਸਵੇਰੇ ਦਾਰੂ ਪੀ ਕੇ ਪਿਆ ਰਹਿਣਾ ਮੰਜੇ ਨਾਲ ਲੱਗਿਆ। ਘਰੇ ਕੁਝ ਵੀ ਹੋਈ ਜਾਵੇ ਤੈਨੂੰ ਕੋਈ ਪਰਵਾਹ ਨਹੀਂ। ਉਹਦੇ ਲੇਖਾਂ ਵਿੱਚ ਵੀ ਕੋਈ ਖੁਸ਼ੀ ਲਿਖੀ ਹੋਣੀ ਰੱਬ ਨੇ ਕਿ ਸਾਰੀ ਉਮਰ ਉਹਨੇ ਇਹੀ ਦੁੱਖ ਭੋਗਣੇ ਨੇ। ਇਹ ਕਹਿ ਕੇ ਤਾਰੋ ਉੱਠ ਕੇ ਕਰਮੋ ਕੋਲ ਚਲੀ ਗਈ। ਕਰਮੋ ਨੇ ਰੋਟੀ ਬਣਾ ਲਈ ਤੇ ਉਹ ਰਾਮ ਲਈ ਰੋਟੀ ਪਾ ਰਹੀ ਸੀ ਕਿ ਇੰਨੇ ਨੂੰ ਤਾਰੋ ਉਸ ਕੋਲ ਆ ਕੇ ਬੈਠ ਗਈ। ਥੋੜ੍ਹੇ ਸਮੇਂ ਬਾਅਦ ਉਹ ਜੱਸੇ ਦੀ ਤਾਰੀਫ਼ ਕਰਨ ਲੱਗੀ, ਵਿਚਾਰ ਵਿਚਾਰਾ ਬਹੁਤ ਹੀ ਨਰਮ ਸੀ ਮੁੰਡਾ, ਜੇ ਬਿਨਾਂ ਕਿਸੇ ਜਾਣ ਪਛਾਣ ਤੋਂ ਘਰ ਤੱਕ ਛੱਡ ਗਿਆ। ਨਹੀਂ ਤਾਂ ਅੱਜ ਕੱਲ੍ਹ ਦੇ ਸਮੇਂ ਕੋਈ ਨਹੀਂ ਕਿਸੇ ਨੂੰ ਪਛਾਣਦਾ। ਮੈਂ ਤਾਂ ਰੱਬ ਅੱਗੇ ਇਹੀ ਅਰਦਾਸ ਕਰਦੀ ਆਂ ਕਿ ਮੇਰੀ ਧੀ ਕਰਮੋ ਲਈ ਐਵੇਂ ਦਾ ਹੀ ਕੋਈ ਰਿਸ਼ਤਾ ਆਵੇ ਤੇ ਮੈਂ ਕਾਹਲੀ ਨਾਲ ਇਹਦਾ ਕਾਰਜ ਕਰਕੇ ਵਿਹਲੀ ਹੋ ਜਾਵਾਂ। ਕਰਮੋ ਤਾਰੋ ਦੀ ਗੱਲ ਸੁਣ ਰਹੀ ਸੀ ਤੇ ਉਹ ਬਿਨਾਂ ਕੁਝ ਬੋਲੇ ਆਪਣੇ ਪਿਓ ਲਈ ਰੋਟੀ ਪਾ ਕੇ ਉਸ ਨੂੰ ਫੜਾਉਣ ਚਲੀ ਗਈ ਤੇ ਮੁੜ ਆ ਕੇ ਚੁੱਲ੍ਹੇ ਕੋਲ ਬੈਠ ਗਈ। ਤਾਰੋ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਸੀ, ਪਰ ਕਰਮੋ ਉਸ ਦੀ ਗੱਲ ਸੁਣ ਕੇ ਉਦਾਸ ਜਿਹੀ ਹੋ ਕੇ ਚੁੱਪਚਾਪ ਬੈਠ ਗਈ। ਤਾਰੋ ਨੂੰ ਰੋਟੀ ਪਾਉਣ ਲੱਗ ਪਈ। ਤਾਰੋ ਕਰਮੋ ਦੀ ਉਦਾਸੀ ਵੇਖ ਕੇ ਆਪ ਵੀ ਘਬਰਾ ਗਈ। ਕੀ ਹੋਇਆ ਪੁੱਤ ਕਰਮੋ, ਐਵੇਂ ਮੂੰਹ ਜਿਹਾ ਬਣਾ ਕੇ ਕਿਉਂ ਬੈਠੀ ਆਂ? ਕੀ ਹੋਇਆ, ਕਿਸੇ ਨੇ ਕੁਝ ਕਿਹਾ?
ਜਾਂ ਫਿਰ ਮੈਂ ਕੁਝ ਕਿਹਾ ਹੋਵੇ?" ਤਾਰੋ ਕਰਮੋ ਨੂੰ ਪੁੱਛਣ ਲੱਗੀ। "ਨਹੀਂ ਬੇਬੇ, ਕਿਸੇ ਨੇ ਕੀ ਕਹਿਣਾ, ਕੁਝ ਨਹੀਂ ਬੱਸ ਅੱਜ ਸਾਰਾ ਦਿਨ ਬਾਹਰ ਸ਼ਹਿਰ ਹੀ ਨਿਕਲ ਗਿਆ। ਦੇਖ, ਇੱਕ ਦਿਨ ਵਿੱਚ ਹੀ ਘਰ ਦਾ ਕਿੰਨਾ ਬੁਰਾ ਹਾਲ ਹੋ ਗਿਆ। ਮੇਰੇ ਪਿਓ ਨੂੰ ਤਾਂ ਘਰ ਦੀ ਕੋਈ ਫਿਕਰ ਨਹੀਂ ਕਿ ਕੀ ਹੋਈ ਜਾਂਦਾ ਆਸੇ-ਪਾਸੇ, ਤੇ ਜਦੋਂ ਮੈਂ ਵਿਆਹੀ ਗਈ ਤਾਂ ਇਸ ਘਰ ਨੂੰ ਕੌਣ ਸੰਭਾਲੇਗਾ? ਉਹਨੂੰ ਤਾਂ ਬਸ ਇੱਕ ਦਾਰੂ ਪੀਣ ਤੋਂ ਬਿਨਾਂ ਹੋਰ ਕੁਝ ਵੀ ਯਾਦ ਨਹੀਂ ਰਹਿੰਦਾ। ਉਹਨੇ ਤਾਂ ਰੋਟੀ ਬਿਨਾਂ ਹੀ ਮਰ ਜਾਣਾ ਇੱਥੇ।" ਕਰਮੋ ਨੇ ਜਵਾਬ ਦਿੱਤਾ। "ਕੋਈ ਨਾ ਪੁੱਤ, ਸਭ ਨੇ ਰੱਬ ਵੱਲੋਂ ਦਿੱਤੀ ਆਪੋ ਆਪਣੀ ਜ਼ਿੰਦਗੀ ਭੋਗਣੀ ਹੁੰਦੀ ਆ ਤੇ ਦੁੱਖ ਸੁੱਖ ਵੀ ਉਹਦੇ ਅਨੁਸਾਰ ਹੀ ਸਾਡੀ ਝੋਲੀ ਆਉਂਦੇ ਨੇ। ਇਹਨਾਂ ਤੋਂ ਆਪਾਂ ਕਦੇ ਮੁਨਕਰ ਨਹੀਂ ਹੋ ਸਕਦੇ। ਨਾਲੇ ਤੂੰ ਐਵੇਂ ਨਾ ਆਪਣੇ ਪਿਓ ਦੀ ਫਿਕਰ ਕਰਿਆ ਕਰ। ਜਦੋਂ ਤੱਕ ਮੈਂ ਇੱਥੇ ਹੈਗੀ ਆਂ, ਮੈਂ ਇਹਦਾ ਖਿਆਲ ਰੱਖਣਾ ਤੇ ਜਦੋਂ ਦਾ ਮੇਰਾ ਪੁੱਤ ਇਸ ਦੁਨੀਆ ਤੋਂ ਗਿਆ ਨਾ, ਉਦੋਂ ਤੋਂ ਹੀ ਮੈਂ ਰਾਮੇ ਨੂੰ ਆਪਣਾ ਪੁੱਤ ਮੰਨਦੀ ਸੀ। ਇਹ ਦੋਵੇਂ ਸਾਰਾ ਦਿਨ ਇਕੱਠੇ ਰਹਿੰਦੇ ਸੀ ਤੇ ਸਾਰਾ ਦਿਨ ਆਪਣੀ ਅਲੱਗ ਦੁਨੀਆ 'ਚ ਉਡਾਰੀ ਮਾਰਦੇ ਰਹਿੰਦੇ ਸੀ।" ਤਾਰੋ ਨੇ ਕਰਮੋ ਨੂੰ ਕਿਹਾ। ਅਗਲੇ ਦਿਨ ਦੀ ਸਵੇਰ ਜੀਤੋ ਜੱਸੇ ਵੱਲੋਂ ਲਿਆਂਦੇ ਸੌਦੇ ਨੂੰ ਉੱਠ ਕੇ ਫਰੋਲਣ ਲੱਗ ਪਈ ਤਾਂ ਉਸਨੇ ਵੇਖਿਆ ਕਿ ਜੱਸਾ ਕੁਝ ਸਮਾਨ ਤਾਂ ਲੈ ਕੇ ਹੀ ਨਹੀਂ ਆਇਆ, ਜਾਂ ਫਿਰ ਸ਼ਾਇਦ ਉਸਦੇ ਧਿਆਨ ਵਿੱਚੋਂ ਨਿਕਲ ਗਿਆ ਹੋਵੇ। ਇਹ ਵੇਖ ਕੇ ਜੀਤੋ ਜੱਸੇ ਦੇ ਕਮਰੇ ਵੱਲ ਜਾਂਦੀ ਹੈ ਤੇ ਵੇਖਦੀ ਹੈ ਜੱਸਾ ਅਜੇ ਸੁੱਤਾ ਹੀ ਹੁੰਦਾ ਹੈ ਤੇ ਉਹ ਉਸ ਨੂੰ ਬਿਨਾਂ ਉਠਾਏ ਉੱਥੋਂ ਆ ਜਾਂਦੀ ਹੈ। ਜੀਤੋ ਚੁੱਲ੍ਹੇ ਕੋਲ ਆ ਕੇ ਚੁੱਲ੍ਹੇ ਵਿੱਚ ਅੱਗ ਬਾਲ ਦਿੰਦੀ ਹੈ ਤੇ ਫਿਰ ਚਾਹ ਧਰ ਦਿੰਦੀ ਆ। ਥੋੜ੍ਹੇ ਸਮੇਂ ਬਾਅਦ ਘਰ ਦਾ ਬੂਹਾ ਖੁੱਲ੍ਹ ਜਾਂਦਾ ਹੈ ਤੇ ਉਹ ਵੇਖਦੀ ਹੈ ਕਿ ਉਸਦੇ ਦੋਵੇਂ ਦਿਓਰ ਅੰਦਰ ਨੂੰ ਆ ਕੇ ਜੀਤੋ ਕੋਲ ਖੜ੍ਹ ਜਾਂਦੇ ਨੇ। "ਭਰਜਾਈ ਜੀ, ਜੱਸਾ ਕਿੱਥੇ ਹੈ? ਉਸ ਨਾਲ ਆਪਣੀ ਜ਼ਮੀਨ ਦੀ ਵੰਡ ਵੰਡਾਈ ਬਾਰੇ ਗੱਲ ਕਰਨੀ ਸੀ ਤੇ ਇਹਦੇ ਤੋਂ ਇਲਾਵਾ ਜੋ ਵੀ ਵੱਡੇ ਬਾਈ ਦੇ ਮਰਨ ਤੇ ਉਸ ਦੇ ਭੋਗ ਤੱਕ ਦਾ ਜਿਹੜਾ ਖਰਚਾ ਆਇਆ ਸੀ, ਉਹਦੇ ਬਾਰੇ ਹਿਸਾਬ ਕਿਤਾਬ ਕਰਨ ਆਏ ਸੀ। ਬਹੁਤ ਦਿਨ ਹੋ ਗਏ, ਨਾਲੇ ਸਾਡੇ ਵੀ ਖਰਚੇ ਨੇ ਘਰ ਦੇ।" ਰੁਲਦੂ ਨੇ ਜੀਤੋ ਨੂੰ ਕਿਹਾ। "ਹਾਂ ਬਾਈ, ਮੈਂ ਵੀ ਸ਼ਹਿਰ ਨੂੰ ਜਾਣਾ ਸੀ। ਅੱਜ ਘਰ ਦਾ ਸਾਰਾ ਸੌਦਾ ਮੁੱਕਿਆ ਪਿਆ ਹੈ। ਨਾਲੇ ਭਰਜਾਈ ਅਮਰੋ ਨੂੰ ਵੀ ਦਵਾਈ ਦਾਰੂ ਦਵਾ ਕੇ ਲਿਆਉਣੀ ਆ, ਉਹ ਬਿਮਾਰ ਜਿਹੀ ਰਹਿੰਦੀ ਆ। ਜੇਕਰ ਅੱਜ ਜੱਸਾ ਆਪਣਾ ਹਿਸਾਬ ਕਰ ਦਿੰਦਾ ਤਾਂ ਸ਼ਹਿਰ ਨੂੰ ਜਾ ਆਵਾਂਗੇ। ਹੁਣ ਤਾਂ ਬਹੁਤ ਦਿਨ ਲੰਘ ਗਏ ਬਾਈ ਦੇ ਭੋਗ ਪਏ ਨੂੰ ਵੀ।" ਹਰੀਏ ਨੇ ਰੁਲਦੇ ਨੂੰ ਕਿਹਾ। ਜੀਤੋ ਉਹਨਾਂ ਦੀਆਂ ਗੱਲਾਂ ਸੁਣ ਕੇ ਦੁਖੀ ਜਿਹੀ ਹੋ ਗਈ। ਜੱਸੇ ਦੇ ਪਿਓ ਨੂੰ ਯਾਦ ਕਰਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਹੰਝੂਆਂ ਦੀ ਕੌੜੀ ਘੁੱਟ ਭਰ ਕੇ ਉਹ ਅੰਦਰ ਹੀ ਲੰਘਾ ਗਈ। "ਕੋਈ ਨਾ ਰੁਲਦੂ, ਤੁਸੀਂ ਇੱਥੇ ਬੈਠ ਜਾਵੋ, ਜੱਸਾ ਅਜੇ ਸੁੱਤਾ ਪਿਆ ਹੈ, ਮੈਂ ਉਸ ਨੂੰ ਜਾ ਕੇ ਉਠਾ ਦਿੰਨੀ ਆਂ। ਰੁਲਦੂ ਤੇ ਹਰੀਆ ਆਏ ਨੇ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰ ਲਵੇ।" ਇਹ ਕਹਿ ਕੇ ਜੀਤੋ ਜੱਸੇ ਨੂੰ ਉਠਾਉਣ ਚਲੀ ਗਈ। "ਜੱਸੇ ਪੁੱਤ, ਉੱਠ ਖੜ੍ਹਾ ਹੋ, ਤੇਰਾ ਚਾਚਾ ਰੁਲਦੂ ਤੇ ਹਰੀਆ ਦੋਵੇਂ ਆਏ ਨੇ, ਕਹਿੰਦੇ ਨੇ ਹਿਸਾਬ ਕਿਤਾਬ ਕਰਨਾ ਹੈ।"
ਜੀਤੋ ਨੇ ਜੱਸੇ ਨੂੰ ਉਠਾਉਂਦੇ ਹੋਏ ਕਿਹਾ। "ਹਾਂ ਬੇਬੇ, ਹੁਣ ਕਿਹੜਾ ਹਿਸਾਬ-ਕਿਤਾਬ ਰਹਿ ਗਿਆ ਚਾਚੇ ਵਰਗਿਆਂ ਨਾਲ? ਮੈਂ ਬਾਪੂ ਦੇ ਭੋਗ 'ਤੇ ਹੀ ਤਾਂ ਕਰ ਲਿਆ ਸੀ ਸਾਰਾ ਹਿਸਾਬ।" ਜੱਸਾ ਉੱਠਦਾ ਹੋਇਆ ਬੋਲਿਆ। "ਪਤਾ ਨਹੀਂ ਪੁੱਤ, ਇਹ ਤਾਂ ਹੁਣ ਤੈਨੂੰ ਹੀ ਪਤਾ ਹੋਊ ਜਾਂ ਫਿਰ ਤੇਰੇ ਚਾਚਿਆਂ ਨੂੰ। ਮੈਨੂੰ ਕੀ ਪਤਾ ਹੁਣ ਕਿਹੜਾ ਲੈਣ-ਦੇਣ ਰਹਿੰਦਾ ਆਪਣਾ।" ਜੀਤੋ ਨੇ ਜਵਾਬ ਦਿੱਤਾ। ਇਹ ਕਹਿ ਕੇ ਜੀਤੋ ਵਾਪਸ ਆ ਗਈ ਤੇ ਆ ਕੇ ਚੁੱਲ੍ਹੇ ਚਾਹ ਧਰ ਦਿੱਤੀ। "ਭਰਜਾਈ ਜੀ, ਕਦੋਂ ਆਊ ਜੀਤਾ? ਇੰਨਾ ਵੱਡਾ ਦਿਨ ਚੜ੍ਹਿਆ ਹੈ, ਆਪ ਮਹਿਰਾਜ ਹਜੇ ਸੁੱਤਾ ਪਿਆ ਹੈ। ਅਸੀਂ ਅੱਗੇ ਜਾ ਕੇ ਹੋਰ ਵੀ ਕੰਮਕਾਰ ਕਰਨੇ ਨੇ। ਇਸ ਗੱਲੋਂ ਸਾਡਾ ਬਾਈ ਬਹੁਤ ਵਧੀਆ ਸੀ। ਹੁਣ ਨੂੰ ਤਾਂ ਉੱਠ ਕੇ ਖੇਤਾਂ ਵਿੱਚ ਗੇੜਾ ਵੀ ਮਾਰ ਕੇ ਵਾਪਸ ਆ ਜਾਂਦਾ ਸੀ। ਹੁਣ ਘਰ ਦੇ ਕੰਮਕਾਰ ਵੇਖ ਰਿਹਾ ਹੁੰਦਾ, ਜੇ ਹੁੰਦਾ ਤਾਂ। ਹੁਣ ਇਹਨੂੰ ਕਿਹੜਾ ਕਿਸੇ ਦਾ ਡਰ ਰਿਹਾ ਗਾ, ਇਹ ਆਪਣੀ ਮਰਜ਼ੀ ਕਰਦਾ।" ਰੁਲਦਾ ਜੀਤੇ ਨੂੰ ਕਹਿਣ ਲੱਗਿਆ। "ਆਓ ਚਾਚਾ ਜੀ, ਕਿਵੇਂ ਆਉਣਾ ਹੋਇਆ? ਹੋਰ ਕਿਵੇਂ ਨੇ ਘਰੇ ਸਾਰੇ?" ਜੱਸੇ ਨੇ ਆ ਕੇ ਦੋਵਾਂ ਨੂੰ ਬੁਲਾਇਆ। "ਹਾਂ ਹਾਂ, ਹੁਣ ਤੱਕ ਤਾਂ ਸਭ ਵਧੀਆ ਸੀ। ਜਦੋਂ ਦਾ ਬਾਈ ਇਸ ਦੁਨੀਆਂ ਤੋਂ ਗਿਆ, ਉਦੋਂ ਦਾ ਤਾਂ ਸਭ ਬੁਰਾ ਹੀ ਹੋ ਰਿਹਾ। ਹੁਣ ਅਸੀਂ ਤੇਰੇ ਕੋਲ ਆਏ ਹਾਂ। ਆਹ ਖੇਤੀਬਾੜੀ ਤੇਰੇ ਵੱਸ ਦਾ ਕੰਮ ਨਹੀਂ ਹੈਗਾ। ਤੈਨੂੰ ਅਸੀਂ ਹਿੱਸੇ ਆਉਂਦੀ ਪੈਲੀ ਦੇ ਕੇ ਆਪੋ ਆਪਣਾ ਹਿਸਾਬ ਕਰਕੇ ਅਲੱਗ-ਅਲੱਗ ਹੁੰਦੇ ਹਾਂ। ਜਿਵੇਂ ਤੈਨੂੰ ਠੀਕ ਲੱਗਦਾ ਹੈ ਤੂੰ ਆਪਣਾ ਚਲਾਈ ਜਾਵੀਂ। ਜੇ ਅਸੀਂ ਖੇਤੀਬਾੜੀ ਦੀ ਆਸ ਤੇਰੇ ਤੋਂ ਰੱਖੀ ਤਾਂ ਅਸੀਂ ਵੀ ਭੁੱਖੇ ਮਰਾਂਗੇ ਤੇ ਬਾਅਦ ਵਿੱਚ ਤੂੰ ਤਾਂ ਕਹਿ ਦੇਣਾ ਕਿ ਰੱਬ ਨੇ ਦਿੱਤਾ ਹੀ ਇੰਨਾ ਕੁ ਸੀ।" ਰੁਲਦੇ ਨੇ ਜੱਸੇ ਨੂੰ ਕਿਹਾ। "ਚਾਚਾ ਜੀ, ਮੈਂ ਤਾਂ ਕਦੇ ਨਹੀਂ ਸੋਚਿਆ ਕਿ ਸਾਨੂੰ ਐਵੇਂ ਅਲੱਗ-ਅਲੱਗ ਹੋ ਕੇ ਚੱਲਣਾ ਚਾਹੀਦਾ। ਸਗੋਂ ਮੈਨੂੰ ਤਾਂ ਹੁਣ ਤੁਹਾਡੇ 'ਤੇ ਹੀ ਆਸ ਸੀ ਕਿ ਬਾਪੂ ਦੇ ਇਸ ਦੁਨੀਆਂ ਤੋਂ ਚਲੇ ਜਾਣ ਬਾਅਦ ਤੁਸੀਂ ਹੀ ਸਾਡਾ ਸਹਾਰਾ ਸੀ। ਹੁਣ ਤਾਂ ਬਾਪੂ ਦੀ ਜਗ੍ਹਾ ਮੈਂ ਤੁਹਾਨੂੰ ਹੀ ਦੇਖਦਾ ਸੀ। ਪਰ ਤੁਸੀਂ ਤਾਂ ਬਾਪੂ ਦੇ ਗੁਜ਼ਰ ਜਾਣ ਤੋਂ ਥੋੜ੍ਹਾ ਬਾਅਦ ਹੀ ਮੈਨੂੰ ਓਪਰਾ ਜਿਹਾ ਕਰ ਗਏ।" ਜੱਸੇ ਨੇ ਜਵਾਬ ਦਿੱਤਾ। "ਓਪਰਾ ਤਾਂ ਨਹੀਂ ਕੀਤਾ, ਪਰ ਸਾਨੂੰ ਪਿੰਡ ਵਿੱਚ ਵਿਚਰਦਿਆਂ ਸ਼ਰਮ ਆਉਂਦੀ ਹੈ ਕਿ ਲੋਕ ਕਿਧਰੇ ਇਹ ਨਾ ਕਹਿਣ ਲੱਗ ਜਾਣ ਕਿ ਰੁਲਦੇ ਤੇ ਹਰੀਏ ਨੇ ਜੱਸੇ ਦੇ ਹਿੱਸੇ ਦਾ ਖਾਣਾ ਸ਼ੁਰੂ ਕਰ ਦਿੱਤਾ ਹੈ। ਤਾਂ ਕਰਕੇ ਕਹਿ ਰਹੇ ਹਾਂ ਪੁੱਤ, ਆਪਾਂ ਹੁਣੀ ਹਿਸਾਬ-ਕਿਤਾਬ ਨਾਲ ਚੱਲ ਪੈਂਦੇ ਹਾਂ। ਕੱਲ੍ਹ ਨੂੰ ਨਾ ਤੈਨੂੰ ਸਾਡੇ ਪ੍ਰਤੀ ਕੋਈ ਸ਼ਿਕਵਾ ਰਹੇ ਤੇ ਨਾ ਸਾਨੂੰ ਤੇਰੇ ਨਾਲ।" ਹਰੀਏ ਨੇ ਜੱਸੇ ਨੂੰ ਜਵਾਬ ਦਿੱਤਾ। "ਤੈਨੂੰ ਅਸੀਂ ਇੱਕ ਵਾਰ ਕਹਿ ਕੇ ਆਏ ਸੀ ਵੀ ਤੂੰ ਸਿਆਣਾ ਹੈ ਤੇ ਤੂੰ ਭਰਜਾਈ ਨਾਲ ਸਲਾਹ ਕਰਕੇ ਇੱਕ ਦਿਨ ਰੱਖ ਤੇ ਉਸ ਦਿਨ ਆਪਣੀ ਪੈਲੀ ਨੂੰ ਵੰਡ ਲਵਾਂਗੇ। ਫਿਰ ਤੂੰ ਆਪਣੇ ਘਰ ਸੁਖੀ ਤੇ ਅਸੀਂ ਆਪਣੇ ਘਰ।" ਇਹ ਕਹਿ ਕੇ ਰੁਲਦਾ ਖੜ੍ਹਾ ਹੋ ਗਿਆ। "ਲੈ ਆ, ਚਾਹ ਪੀ ਕੇ ਚਲੇ ਜਾਇਓ, ਠੰਢ ਆ, ਫਿਰ ਤੁਸੀਂ ਸ਼ਹਿਰ ਨੂੰ ਵੀ ਜਾਣਾ ਹੈ।" ਜੀਤੋ ਦੋਵਾਂ ਦਿਓਰਾਂ ਨੂੰ ਚਾਹ ਪਾ ਕੇ ਦੇਣ ਲੱਗੀ। ਰੁਲਦਾ ਤੇ ਹਰੀਆ ਜੀਤੋ ਦੀ ਗੱਲ ਬਿਨਾਂ ਸੁਣੇ ਉੱਥੋਂ ਚਲੇ ਗਏ। ਇਹ ਵੇਖ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਤਾ ਨਹੀਂ ਚਾਚੇ ਕੇ ਐਵੇਂ ਕਿਉਂ ਕਰ ਰਹੇ ਨੇ। ਪਤਾ ਨਹੀਂ ਸੀ ਉਹ ਸਾਨੂੰ ਇੰਨਾ ਜਲਦੀ ਅਲੱਗ ਕਰ ਦੇਣਗੇ। ਨਾਲੇ ਆਪਣਾ ਤਾਂ ਇਹਨਾਂ ਨਾਲ ਕੋਈ ਗੁੱਸਾ ਗਿਲਾ ਵੀ ਨਹੀਂ ਹੋਇਆ। ਹੁਣ ਸਮਝ ਨਹੀਂ ਆਉਂਦੀ ਕਿ ਇਹ ਸਭ ਕੀ ਚਾਹੁੰਦੇ ਨੇ। ਜੱਸੇ ਨੇ ਚੁੱਲ੍ਹੇ ਕੋਲ ਬੈਠਦੇ ਹੋਏ ਆਪਣੀ ਮਾਂ ਨੂੰ ਕਿਹਾ।
ਕੋਈ ਨਾ ਪੁੱਤ, ਆਪਣੇ ਤੇ ਮਾੜਾ ਸਮਾਂ ਆਇਆ ਤੇ ਆਪਾਂ ਸਬਰ ਕਰਕੇ ਲੰਘਾਉਣਾ ਪੈਣਾ। ਨਾਲੇ ਹੁਣ ਜੋ ਬੀਤ ਗਿਆ ਉਹਨੂੰ ਯਾਦ ਕਰਨ ਦਾ ਕੋਈ ਫਾਇਦਾ ਨਹੀਂ, ਸਗੋਂ ਉਸ ਲੰਘੇ ਹੋਏ ਸਮੇਂ ਤੋਂ ਸਿੱਖ ਕੇ ਸਾਨੂੰ ਅੱਗੇ ਵਧਣਾ ਚਾਹੀਦਾ ਹੈ। ਤੇਰੇ ਦਾਦਾ ਜੀ ਜਦੋਂ ਪੂਰੇ ਹੋਏ ਸੀ, ਉਦੋਂ ਤੇਰੇ ਚਾਚੇ ਵਰਗੇ ਨਿੱਕੇ ਨਿੱਕੇ ਹੁੰਦੇ ਸੀ ਤੇ ਤੇਰੇ ਪਿਓ ਨੇ ਇਹਨਾਂ ਨੂੰ ਲਾਡਾਂ ਨਾਲ ਪਾਲਿਆ ਸੀ। ਘਰ ਦਾ ਪੈਸਾ ਧੇਲਾ ਸਾਰਾ ਤੇਰੇ ਪਿਓ ਕੋਲ ਹੁੰਦਾ ਸੀ। ਘਰ ਤੇ ਖੇਤੀਬਾੜੀ ਦਾ ਸਾਰਾ ਹਿਸਾਬ ਕਿਤਾਬ ਤੇਰੇ ਬਾਪੂ ਨੂੰ ਕਰਨਾ ਪੈਂਦਾ ਸੀ ਤੇ ਹੁਣ ਤੇਰੇ ਪਿਓ ਦੇ ਚਲੇ ਤੋਂ ਚਲੇ ਜਾਣ ਤੋਂ ਬਾਅਦ ਇਹਨਾਂ ਨੂੰ ਲੱਗਦਾ ਹੈ ਕਿ ਉਹ ਸਾਰਾ ਕੰਮਕਾਰ ਨਹੀਂ ਸੰਭਾਲ ਸਕੇਗਾ। ਤਾਂ ਕਰਕੇ ਇਹਨਾਂ ਨੂੰ ਲੱਗਦਾ ਹੈ ਹੁਣ ਉਹ ਆਪੋ ਆਪਣਾ ਹਿਸਾਬ ਕਿਤਾਬ ਅਲੱਗ ਕਰਨ ਬਾਰੇ ਸੋਚ ਰਹੇ ਨੇ। ਜੀਤੋ ਨੇ ਜੱਸੇ ਨੂੰ ਸਮਝਾਉਂਦੇ ਹੋਏ ਕਿਹਾ। ਜੱਸਾ ਚਾਹ ਪੀ ਕੇ ਆਪਣੀ ਮਾਂ ਨੂੰ ਪੁੱਛਦਾ ਹੈ, ਫਿਰ ਉਹ ਚਾਚੇ ਵਰਗਿਆਂ ਨੂੰ ਕਿਹੜਾ ਦਿਨ ਦੇਵੇਗਾ ਹਿਸਾਬ ਕਿਤਾਬ ਕਰਨ ਨੂੰ? ਤਾਂ ਜੀਤੋ ਜੱਸੇ ਨੂੰ ਕਹਿੰਦੀ ਹੈ ਕਿ ਦੋ ਦਿਨਾਂ ਬਾਅਦ ਉਹਨਾਂ ਦਾ ਹਿਸਾਬ ਕਿਤਾਬ ਕਰ ਦੇਣਗੇ। ਇਹ ਸੁਣ ਕੇ ਜੱਸਾ ਆਪਣੇ ਚਾਚੇ ਦੇ ਘਰ ਸੁਨੇਹਾ ਲਾ ਆਉਂਦਾ ਹੈ ਕਿ ਉਹ ਦੋ ਦਿਨ ਬਾਅਦ ਆਪਣੇ ਘਰ ਤੇ ਖੇਤੀਬਾੜੀ ਦਾ ਹਿਸਾਬ ਕਿਤਾਬ ਅਲੱਗ-ਅਲੱਗ ਕਰ ਲੈਣਗੇ। ਜੋ ਵੀ ਜੱਸੇ ਨੇ ਉਹਨਾਂ ਦਾ ਦੇਣਾ ਲੈਣਾ ਹੋਵੇਗਾ, ਉਹ ਸਾਰਾ ਦਿਨ ਉਸੇ ਦਿਨ ਅਦਾ ਕਰ ਦੇਵੇਗਾ। ਜੱਸਾ ਘਰ ਆ ਕੇ ਆਪਣੀ ਲੈਣ ਦੇਣ ਵਾਲੀ ਵਹੀ ਚੁੱਕ ਕੇ ਆਪਣਾ ਹਿਸਾਬ ਕਿਤਾਬ ਦੇਖਣ ਲੱਗਦਾ ਹੈ, ਜਿਸ ਵਿੱਚ ਉਸਨੂੰ ਪਤਾ ਲੱਗਦਾ ਹੈ ਕਿ ਹੁਣ ਤੱਕ ਖੇਤੀਬਾੜੀ ਤੇ ਘਰ ਦੇ ਖਾਤੇ ਲਈ ਆਈ ਹੋਈ ਆੜ੍ਹਤ ਵਿੱਚੋਂ ਉਧਾਰ ਦਾ ਢਾਈ ਕੁ ਸੌ ਰੁਪਇਆ ਬਕਾਇਆ ਬਾਕੀ ਰਹਿੰਦਾ ਹੈ, ਜੋ ਜੱਸੇ ਦੇ ਸਾਰੇ ਇਕੱਠੇ ਪਰਿਵਾਰ ਨੇ ਅਦਾ ਕਰਨਾ ਹੈ। ਇਹ ਵੇਖ ਕੇ ਜੱਸਾ ਸਾਰਾ ਹਿਸਾਬ ਕਿਤਾਬ ਅਲੱਗ ਵਰਕੇ ਉੱਪਰ ਤਾਰ ਦਿੰਦਾ ਹੈ ਤੇ ਆਪਣੇ ਕੋਲ ਰੱਖ ਲੈਂਦਾ ਹੈ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਆਪਣੇ ਚੈਨਲ ਦੇ ਨਾਲ। ਧੰਨਵਾਦ ਜੀ।